ਦੇ ਹੱਸਦੇ ਚਿਹਰੇ ਦੇਖੀਦੇ ਆ, ਜਦੋਂ ਸੁਖੀ ਹੋਏ ਲੋਕ ਦੇਖੀਦੇ ਆ ਤੇ ਜਦੋਂ ਇੱਕ ਗੁੰਡਾਗਰਦੀ ਦਾ ਨਾਸ਼ ਹੋਇਆ ਦੇਖੀਦਾ ਆ, ਤਾਂ ਉਦੋਂ ਹੌਸਲਾ ਮਿਲਦਾ ਆ। ਸੋ ਮੈਂ ਸਿਰਫ ਇਹੀ ਗੱਲ ਕਹਿਣਾ ਚਾਹੁੰਦੀ ਆ ਕਿ ਜਿੱਡੀ ਮਰਜ਼ੀ ਤਕਲੀਫ ਹੋਵੇ, ਅੰਦਰ ਚਾਹੇ ਤੁਹਾਡੇ ਦਰਦ ਦਾ ਦਰਿਆ ਵਗਦਾ ਹੋਵੇ, ਤੁਹਾਡੇ ਮੂੰਹ ਦੇ ਉੱਤੇ ਖੁਸ਼ੀ ਦਿਖਣੀ ਚਾਹੀਦੀ ਹੈ ਤੇ ਤੁਹਾਡੇ ਅੰਦਰ ਹੌਸਲਾ ਹੋਣਾ ਚਾਹੀਦਾ ਉਸ ਚੀਜ਼ ਨਾਲ ਲੜਨ ਦਾ। ਤੇ ਖੈਰ, ਸਾਡੇ ਤਾਂ ਜੇ ਸਾਡੇ 'ਚ ਕੋਈ ਇੱਕ ਡਾਵਾਂ ਡੋਲ ਹੋ ਜਾਂਦਾ ਤਾਂ ਦੂਜਾ ਹੈਗਾ। ਸਾਡੀ ਟੀਮ ਬਹੁਤ ਵਧੀਆ ਆ, ਸਾਰਿਆਂ ਨੇ ਡਟ ਕੇ ਲੜਾਈ ਲੜੀ ਆ ਤੇ ਹੁਣ ਲੜਾਈ ਅਦਾਲਤ ਦੀ ਆ ਤੇ ਅਦਾਲਤਾਂ 'ਚੋਂ ਵੀ ਇਨਸਾਫ ਮਿਲੇਗਾ ਸਾਨੂੰ। ਬਸ ਇਹੀ ਉਮੀਦ ਕਰਦੇ ਆ ਕਿ ਸਰਕਾਰ ਤੇ ਪੁਲਿਸ ਆਪਣਾ ਫਰਜ਼ ਨਿਭਾਵੇ, ਜਾਂ ਦੋਸ਼ੀਆਂ ਨੂੰ ਪੀਓ ਕਰੇ ਤੇ ਜਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰੇ। ਤੇ ਹੁਣ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਅੱਗੇ ਸਾਨੂੰ ਕੀ ਕਰਨਾ ਪਊਗਾ, ਉਹਦੀ ਵੀ ਹੁਣ ਅਸੀਂ ਪਲੈਨਿੰਗ ਕਰਾਂਗੇ।